ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ, ਤੇ ਬਾਈ ਜੀ ਉਹਨਾਂ ਬਾਰੇ ਦਵਾਂਗੇ ਜਾਣਕਾਰੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ ਲਿੰਕ ਨੂੰ ਜੀ, ਤੇ ਵੀਡੀਓ ਪੂਰੀ ਦੇਖਿਆ ਕਰੋ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਅੱਜ ਮੇਰਾ ਵੀਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਟੌਪ ਕਲਾਸ ਦੀ ਝੋਟੀ। ਆਜੋ ਮੇਰਾ ਵੀਰ, ਕੁਆਲਿਟੀ ਦੀ ਬਾਈ ਮੋਹਰਾ ਨਸਲ ਦੀ ਝੋਟੀ, ਇਹਦੇ ਬਾਰੇ ਲਵਾਂਗੇ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਸਿੰਗਾਂ ਦੀ ਬਹੁਤ ਖੁੰਡੀ ਹੈ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਹੀ। ਬਹੁਤ ਹੀ ਟੌਪ ਕੁਆਲਿਟੀ ਦੀ ਹੈ ਬਾਈ, ਸਿੰਗਾਂ ਦੀ ਬਹੁਤ ਖੁੰਡੀ ਹੈ। ਤੇ ਬਾਈ ਜੀ ਉੱਚੇ ਲੰਬੇ ਕੱਦ ਦੀ ਹੈ। ਤੇ ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ। हाँ जी भाई नमस्ते, क्या हाल है भाई?
ठीक है भाई।
क्या नाम है आपका?
मेरा नाम अजय विश्वकर्मा।
अच्छा, कितने पशु लेके आए हो आज मंडी?
छह पशु।
छह पशु लेके आए हो?
हाँ भाई।
जो ये जोटी दिखाई है, इसका पहला ब्यांत है?
हाँ भाई। हाँ हाँ, पहला ही है।
अच्छा, दूध कितने लीटर है इसके नीचे?
हैगा दस ग्यारह लीटर भाई।
अच्छा, कितने दिन की सुई हुई है?
ये है चार दिन ਹੋਇਆ भाई।
ਅੱਛਾ, ਚਾਰ ਦਿਨ ਹੋਇਆ ਸੂਈ।
ਹਾਂ।
ਠੀਕ ਹੈ ਬਾਈ। ਨਾਲ ਬੱਚਾ ਕੀ ਹੈ ਇਹਦੇ?
ਕੱਟਾ।
ਨਾਲ ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦਾ ਕੱਟਾ।
ਕੱਟਾ ਭਾਈ।
ਤੇ ਟੀਕੇ ਦਾ ਬਾਈ ਇਹ?
ਨਹੀਂ ਨਹੀਂ, ਟੀਕੇ ਦੀ ਆ।
ਹਾਂ, ਅੱਛਾ, ਤੇ ਦੁੱਧ ਕਿੰਨਾ ਕਹਿੰਦੇ ਸੀ ਥੱਲੇ?
ग्यारह लीटर हैगा भाई।
ਤੇ ਕਿੰਨੇ ਮੁੱਲ ਕਿੰਨਾ ਰੱਖਿਆ ਆਪਾਂ ਇਹਦਾ?
ਮੁੱਲ ਹੈਗਾ ਇਹਦਾ ਮੈਨੂੰ ਮਾਲੂਮ ਆ ਸੱਠ।
ਠੀਕ ਹੈ ਬਾਈ ਜੀ, ਥੋੜਾ ਬਹੁਤਾ ਮਾਣ ਤਾਣ ਹੋ ਜਾਏਗਾ ਇਸ ਵਿੱਚ?
ਹੋ ਜਾਏਗਾ, ਹੋ हाँ, हो जाएगी ना।
ਛੋਟ ਹੋ ਜਾਏਗੀ ਥੋੜੀ ਬਹੁਤ? ਠੀਕ ਹੈ ਬਾਈ, ਉਦਾਂ ਸੀਲ ਠੰਡੀ ਹੈ ਪੂਰੀ?
हाँ हाँ, ਸੀਲ ਠੰਡੀ ਪੂਰੀ, ਚੁਆਈ ਵਧੀਆ।
ਤੇ ਆਪਾਂ ਮੱਝਾਂ ਲਿਆਉਂਦੇ ਕਿੱਥੋਂ ਵੈਸੇ?
हरियाणा से।
ਅੱਛਾ, ਹਰਿਆਣੇ ਤੋਂ ਲਿਆਉਂਦੇ ਮੱਝਾਂ।
ਹਾਂ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਜਿਹੜੀ ਤੁਹਾਡੀ ਅਗਲੀ ਝੋਟੀ ਦਿਖਾਉਂਗੇ ਬਾਈ ਜੀ?
देख लो भाई।
ਇਹ ਵੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਚੰਗਾ ਪਸ਼ੂ ਬਾਈ ਜੀ। ਇਹ ਵੀ ਦਿਖਾ ਖੋਲ ਕੇ, ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ ਬਾਈ ਕੋਲੋਂ। ਪੂਰੀ ਟੌਪ ਕੁਆਲਿਟੀ ਦੀ ਹੈ। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਹੈ, ਸਿੰਗਾਂ ਦੀ ਵੀ ਬਣੀ ਹੋਈ ਹੈ ਪੂਰੀ ਤੇ ਚੰਗਾ ਪਸ਼ੂ ਹੈ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਹੱਡਾਂ ਪੈਰਾਂ ਦੀ ਪ੍ਰੋਪਰ ਖੁੱਲੀ ਹੈ। ਬਾਕੀ ਥਣਾਂ ਵਿੱਚ ਦੇਖੋ ਲੇਵੇ ਦੀ ਬਹੁਤ ਚੰਗੀ ਹੈ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਪੂਰੀ ਟੌਪ ਕੁਆਲਿਟੀ ਦੀ ਝੋਟੀ। ਨਾਲ ਕੀ ਵੀਰੇ ਤੇ ਬੱਚਾ?
ਕੱਟਾ ਬਾਈ।
ਨਾਲ ਬਾਈ ਮੋਹਰਾ ਨਸਲ ਦਾ ਕੱਟਾ। ਚੈੱਕ ਕਰੋ, ਬਹੁਤ ਹੀ ਵਧੀਆ ਕੁਆਲਿਟੀ ਦੀ ਹੈ। ਤੇ ਬਾਈ ਜੀ ਕਿੰਨਾ ਦੁੱਧ ਥੱਲੇ ਇਹਦੇ?
ਇਹਦੇ ਹੈਗਾ ਦਸ ਲੀਟਰ ਹੈਗਾ।
ਅੱਛਾ, ਦਸ ਲੀਟਰ ਦੁੱਧ ਹੈ। ਉਦਾਂ ਪੂਰੀ ਸੀਲ ਠੰਡੀ ਹੈ?
हाँ हाँ, ਸੀਲ ਠੰਡੀ है।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
एक चालीस।
ਅੱਛਾ, ਇੱਕ ਚਾਲੀ, ਥੋੜਾ ਬਹੁਤਾ ਛੋਟ ਹੋ ਜਾਏਗਾ इसमें?
हो जाएगा भाई।
ਠੀਕ ਹੈ ਬਾਈ ਜੀ। ਤੇ ਤਾਂ ਹੁਣ ਬੱਚੇ ਬੁੱਚੇ ਖੋਲੀ ਨੇ, ਕੋਈ ਮਾਰਦੀ ਮੁਰਦੀ?
ਨਹੀਂ ਨਹੀਂ, ਕੋਈ ਨਹੀਂ ਮਾਰਦੀ।
ਉਹਦਾ ਇਹ ਵੀ ਹਰਿਆਣੇ ਤੋਂ ਹੀ ਹੈ ਬਾਈ?
ਸੀਲ ਸੀਲ ਠੰਡੀ ਹੈ। ਹਾਂ ਹਾਂ ਬਾਈ।
ਠੀਕ ਹੈ ਬਾਈ ਜੀ, ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਬਾਈ ਜੀ, ਪਿੱਠ ਪੁੜੇ ਤੇ ਬਹੁਤ ਚੰਗੀ ਹੈ, ਰੇਟ ਵੀ ਬਹੁਤ ਜਾਇਜ਼ ਹੈ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ। ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਹੈ ਪਸ਼ੂ ਦੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਅੱਗੇ ਇੱਕ ਟੌਪ ਦਾ ਨਗੀਨਾ ਹੋਰ ਜਾਨਵਰ, ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲ ਜਾਣਕਾਰੀ। ਚੈੱਕ ਕਰੋ ਪਹਿਲਾਂ ਬਾਈ, ਸਭ ਤੋਂ ਪਹਿਲਾਂ ਤਾਂ ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਬਾਈ ਚੰਗਾ ਪਸ਼ੂ ਹੈ। ਤੇ ਇਹ ਵੀ ਬਾਈ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਆ, ਚੈੱਕ ਕਰਾਉਂਦੇ ਆ। ਤੇ ਬਾਈ ਕੋਲ ਸਾਰੇ ਪਸ਼ੂ ਚੰਗੇ ਨੇ, ਚੈੱਕ ਕਰੋ ਮੇਰਾ ਵੀ। ਸਿੰਗਾਂ ਦੀ ਬਹੁਤ ਵਧੀਆ ਬਾਈ, ਗਲ 'ਚ ਗਾਨੀ ਤੇ ਸਾਰੀਆਂ ਝੋਟੀਆਂ ਚੰਗੀਆਂ ਬਾਈ ਕੋਲੇ। ਟੌਪ ਕਲਾਸ ਦੀਆਂ ਝੋਟੀ ਬਾਈ ਕੋਲ ਜਿੰਨੀਆਂ ਵੀ ਸਾਰੀਆਂ ਟੋਟਲ ਦੀ ਸਾਰੀਆਂ ਸਾਰੀਆਂ। ਤੇ ਥਣਾ ਵੀ ਚੈੱਕ ਕਰੋ ਮੇਰੇ ਵੀ, ਪ੍ਰੋਪਰ ਗੈਪ ਹੈ ਚਾਰਾਂ ਵਿੱਚ ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਪਿੱਠ ਪੁੜੇ ਦੀ ਵੀ ਚੰਗੀ ਹੈ ਝੋਟੀ ਤੇ ਬਾਕੀ ਬਾਈ ਉੱਚੇ ਲੰਬੇ ਕੱਦ ਦੀ ਹੈ। ਬਹੁਤ ਚੰਗਾ ਪਸ਼ੂ ਹੈ ਤੇ ਉੱਚੀ ਲੰਬੀ ਪੂਰੀ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ। रोटी इसका कितना मूल्य है?
एक दस।
ठीक है, इसमें थोड़ा बहुत हो जाएगा मानता?
हाँ, हो जाएगा मानता।
ਉਦਾਂ ਦੁੱਧ ਕਿੰਨਾ ਥੱਲੇ ਇਹਦੇ?
ਇਹਦਾ ਹੈਗਾ ਦਸ ਬਾਰਾਂ ਲੀਟਰ ਥੱਲੇ।
ਅੱਛਾ, ਦਸ ਬਾਰਾਂ ਲੀਟਰ। ਪੂਰੀ ਸੀਲ ਹੈ?
हाँ, पूरी सील है।
ਜਿਹੜਾ ਬੱਚੇ ਬੁੱਚੇ ਖੋਲੀ ਜਾਣ ਕੋਈ ਦਿੱਕਤ?
हाँ, ਕੁਛ ਨਹੀਂ ਦਿੱਕਤ।
ਠੀਕ ਹੈ ਬਾਈ ਜੀ। ਤੇ ਇਹ ਵੀ ਹਰਿਆਣੇ ਤੋਂ ਹੀ ਹੈ ਨਾ ਬਾਈ ਜੀ?
ਹਾਂ ਬਾਈ, ਹਰਿਆਣੇ ਦੀ ਹੈ।
ਠੀਕ ਹੈ। ਜਿਹੜੀ ਅਗਲੀ ਝੋਟੀ ਖੜੀ, ਇਹ ਵੀ ਖੋਲ ਕੇ ਦਿਖਾਓਗੇ ਬਾਈ ਜੀ ਆਪਾਂ?
ਝੋਟੀ ਆਹ ਆਹ ਕਰਨੀ।
ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਬਾਈ ਜੀ, ਚੈੱਕ ਕਰੋ ਮੇਰਾ ਵੀ ਤੇ ਚੰਗਾ ਪਸ਼ੂ ਬਾਈ ਜੀ।
ਕਿਲੋ ਦੁੱਧ ਹੋਊਗਾ ਕੰਡੇ ਵਾਲਾ। ਇਹਨੂੰ ਛੇਵਾਂ ਦੇਣਾ ਸੂਈ ਨੂੰ। ਦੇਖੋ ਆ ਵੀ।
ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਬਹੁਤ ਚੰਗੀ ਝੋਟੀ ਦੀ ਤੇ ਲੇਵੇ ਤੋਂ ਹੀ ਬਹੁਤ ਚੰਗੀ ਹੈ ਤੇ ਬਾਕੀ ਬਈ ਟੌਪ ਕੁਆਲਿਟੀ ਦੀ ਹੈ। ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ ਪੂਰੀ। ਆ ਜਾਓ ਮੇਰਾ ਵੀਰ, ਚੰਗਾ ਪਸ਼ੂ ਹੈ ਬਾਈ ਜੀ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ।
एक पंद्रह भाई।
ਠੀਕ ਹੈ ਬਾਈ ਜੀ, ਉਹਦਾ ਸੀਲ ਹੈ ਪੂਰੀ?
हाँ, ये ਗੱਭਣ ਆ ਬਾਈ।
ਅੱਛਾ, ਗੱਭਣ। ਕਿੰਨੇ ਦਿਨ ਲੈ ਲੂ ਹਜੇ ਵੀ ਇਹ?
हाँ, ये होएगा, थोड़ा बहुत कम हो जाएगा।
ਠੀਕ ਹੈ, ਅਜੇ ਕਿਤਨੇ ਦਿਨ ਲੈ ਲੇਗੀ?
ये दो तीन दिन ले लेगी।
ਠੀਕ ਹੈ ਬਾਈ ਜੀ, ਉਹਦਾ ਸੀਲ ਹੈ ਪੂਰੀ?
हाँ हाँ।
ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਹੋਰ ਕਿਹੜੀ ਝੋਟੀ ਹੈ?
ਬਸ ਇਹ ਰਹਿੰਦੀ ਆਪਣੀ ਬਾਈ ਇੱਕ ਹੋਰ।
ਠੀਕ ਹੈ ਬਾਈ ਜੀ। ਤੇ ਪਸ਼ੂ ਨੇ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਇਹ ਵੀ ਬਹੁਤ ਟੌਪ ਕੁਆਲਿਟੀ ਦੀ ਬਾਈ ਜੀ। ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ ਫੁੱਲ। ਤੇ ਬਾਈ ਕਹਿੰਦਾ ਇੱਕ ਤਰੀਕ ਦੀ ਸੂਈ ਹੈ ਇਹ ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਹੈ ਬਾਈ ਜੀ। ਤੇ ਬਾਈ ਸਭ ਤੋਂ ਵੱਡੀ ਗੱਲ, ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ। ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ। ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਇਹ ਰਹਿ ਗਈ ਨਾ, ਚੰਗਾ ਪਸ਼ੂ ਹੈ ਬਾਈ ਜੀ। ਚੰਗੀ ਝੋਟੀ ਹੈ ਤੇ ਤੇਰਾਂ ਲੀਟਰ ਦੁੱਧ ਹੈ ਬਾਈ ਕਹਿੰਦਾ ਤੇ ਚੰਗਾ ਪਸ਼ੂ ਬਾਈ, ਤੇਰਾਂ ਲੀਟਰ ਦੁੱਧ।
चौदह भाई।
ਇੱਕ ਚੌਦਾਂ, ਠੀਕ ਹੈ, ਥੋੜਾ ਬਹੁਤ ਕਮ ਹੋ ਜਾਏਗਾ।
हाँ, काम हो जाएगा मेरे।
ਠੀਕ ਹੈ ਬਾਈ ਜੀ। ਤੇ ਉਦਾਂ ਸੀਲ ਠੰਡੀਆਂ ਪੂਰੀਆਂ ਬਾਈ?
हाँ, ये तो बढ़िया पूरे चुआई तो एक नंबर है भाई।
अच्छा, आपका गांव कौन सा भाई?
हमारा गांव में पिंडरा।
ਪਿੰਡਰਾ, ਅੱਛਾ ਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ? ਕੌਣ ਕੌਣ ਸੀ ਮੰਡੀ ਲਗਾਤੇ ਹੋ?
यही मंडी ਲਾਉਂਦੇ ਆਪਾਂ।
ਅੱਛਾ, ਯਹੀ ਮੰਡੀ ਲਗਾਉਂਦੇ, ਠੀਕ ਹੈ ਬਾਈ ਜੀ।
हाँ, एक ही।
ਤੇ ਘਰੇ ਵੀ ਪਸ਼ੂ ਹੁੰਦੇ ਹੋਣੇ ਫਿਰ ਤਾਂ?
हाँ हाँ भाई, ਘਰੇ ਵੀ ਹੁੰਦੇ ਆ।
ਠੀਕ ਹੈ ਬਾਈ। ਤੇ ਬਾਈ ਜੀ, ਮੋਬਾਈਲ ਨੰਬਰ ਬੋਲ ਦੋਗੇ ਆਪ ਆਪਣਾ?
ਤੇ ਛੇ ਦੋ ਤਿੰਨ ਨੌ ਅੱਠ ਸੱਤ ਤਿਰਾਨਵੇਂ ਪਚਾਸੀ।
ਠੀਕ ਹੈ ਬਾਈ ਜੀ। ਤੇ ਨਾਮ ਕੀ ਬਤਾਇਆ ਆਪਣਾ ਆਪਣਾ?
ਅਜੇ ਵਿਸ਼ਵਕਰਮਾ।
ਠੀਕ ਹੈ ਬਾਈ ਜੀ। ਬਾਈ ਕੋਲੇ ਜੀ ਬਹੁਤ ਹੀ ਟੌਪ ਕੁਆਲਿਟੀ ਦੇ ਟੌਪ ਕੁਆਲਿਟੀ ਦੀਆਂ ਝੋਟੀਆਂ ਆਈਆਂ ਹੋਈਆਂ ਨੇ ਇੱਥੇ ਤੇ ਮੱਝਾਂ। ਤੇ ਬਾਕੀ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈ ਜੀ, ਬਹੁਤ ਆਸ ਹੁੰਦੀ ਸਾਨੂੰ ਵੀ ਕਿ ਵੀਡੀਓ ਪੂਰੀ ਦੇਖਿਆ ਕਰੋ ਮੇਰਾ ਵੀਰ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਬਾਈ, ਦੱਸਿਆ ਕਰੋ, ਆਪਾਂ ਉਹ ਚੀਜ਼ ਪੂਰੀ ਕਰਾਂਗੇ ਅੱਗੇ ਨੂੰ ਨੈਕਸਟ ਟਾਈਮ। ਤੇ ਬਾਈ ਆਜੋ ਜੀ, ਆਪਾਂ ਦਿਖਾਉਂਦੇ ਇਸ ਤੋਂ ਬਾਅਦ ਤੁਹਾਨੂੰ ਹੋਰ ਟੌਪ ਕਲਾਸ ਦੀਆਂ ਝੋਟੀਆਂ। ਆਜੋ ਮੇਰਾ ਵੀਰ। ਚੱਲਦਾ ਹਜੇ ਹਾਰ ਸ਼ਿੰਗਾਰ ਦਾ ਕੰਮ ਤੇ ਬਾਈਆਂ ਤੋਂ ਲਵਾਂਗੇ ਫੁੱਲ ਜਾਣਕਾਰੀ। ਤੇ ਹਾਰ ਸ਼ਿੰਗਾਰ ਦਾ ਕੰਮ ਜਾਰੀ ਹੈ। ਬਹੁਤ ਹੀ ਟੌਪ ਕੁਆਲਿਟੀ ਦੀ ਦੁੱਗੀ ਤੇ ਬਾਈ ਜੀ, ਅੱਛਾ, ਮੋਹ ਦਾ ਦੋ ਦੰਦ।
ਮੂੰਹ ਤੋਂ ਮੂੰਹ ਤੋਂ ਦੋ ਦੰਦ ਆ ਜੀ।
ਤੇ ਬਾਈ ਮੁੱਲ ਕਿੰਨਾ ਕਰਿਆ ਇਹਦਾ ਜੀ?
ਡੇਢ ਲੱਖ ਰੁਪਈਆ ਜੀ।
ਠੀਕ ਹੈ ਬਾਈ ਜੀ। ਦੁੱਧ ਕਿੰਨਾ ਕਹਿੰਦੇ ਸੀਗੇ ਵੀਰੇ?
ਤੇਰਾਂ ਚੌਦਾਂ ਕਿਲੋ ਤਿਆਰ ਹੈ ਜੀ।
ਠੀਕ ਹੈ ਬਾਈ ਜੀ, ਬਹੁਤ ਹੀ ਟੌਪ ਕੁਆਲਿਟੀ।
ਐਮ ਉਨੱਤੀ ਦੀ ਆਪਾਂ ਮਗਰ ਪੀਸੀ ਪੰਜ ਸੌ ਚੁਹੱਤਰ ਦਾ ਕੱਟਾ ਜੀ।
ਠੀਕ ਹੈ ਜੀ। ਨਾਲ ਐਮ ਚੌਹੱਤਰ ਦਾ ਕੱਟਾ ਜੀ?
ਪੀਸੀ ਪੰਜ ਸੌ ਚੁਹੱਤਰ ਦਾ।
ਅੱਛਾ, ਠੀਕ, ਪੰਜ ਚੌਹੱਤਰ ਦਾ ਕੱਟਾ ਬਾਈ ਨਾਲ, ਬਹੁਤ ਹੀ ਟੌਪ ਕੁਆਲਿਟੀ ਦੀ ਹੈ। ਤੇ ਬਾਈ ਜੀ, ਚੌਦਾਂ ਲੀਟਰ ਦੁੱਧ ਨੀਚੇ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਅੱਜੇ ਪਾਉਣੀ ਹੈ ਵੀਰੇ, ਅੱਜੇ। ਹਾਂ ਜੀ। ਤੇ ਬਹੁਤ ਟੌਪ ਕੁਆਲਿਟੀ ਦੀ ਝੋਟੀ ਹੈ ਤੇ ਚੰਗਾ ਪਸ਼ੂ ਹੈ ਬਾਈ ਜੀ।
ਨੰਬਰ ਨੰਬਰ ਬੋਲਦੇ ਆ, ਬੋਲਦੇ।
ਤੇ ਮੋਬਾਈਲ ਨੰਬਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਤੁਹਾਡਾ ਜੀ। ਬਾਈ ਦਾ ਕੀ ਸੀਗਾ ਆਪਣਾ ਜੀ?
ਨਾਮ ਮੇਰਾ ਗੁਲਤੇਜ ਸਿੰਘ ਜੀ, ਪਿੰਡ ਜ਼ਿਲ੍ਹਾ ਮੋਗਾ ਜੀ, ਅਮੋਕ ਸ਼ਹਿਰਾ ਮੋਗਾ ਸ਼ਹਿਰ।
ਪਿੰਡ ਕਿਹੜਾ ਪੈ ਜਾਂਦਾ ਵੀਰੇ? ਠੀਕ ਹੈ ਬਈ, ਨੰਬਰ ਬੋਲ ਦੋਗੇ ਆਪਣਾ ਜੀ?
ਨੰਬਰ ਅਠਾਨਵੇਂ ਇੱਕ ਬਿਆਲੀ ਜੀ ਪਚਾਸੀ ਤਿੰਨ ਇਕਿਆਸੀ, ਅਠਾਨਵੇਂ ਇੱਕ ਬਿਆਲੀ ਪਚਾਸੀ ਤਿੰਨ ਇਕਿਆਸੀ।
ਹਾਂਜੀ, ਠੀਕ ਹੈ ਬਾਈ, ਇੱਕ ਵਾਰ ਦੁਬਾਰੇ ਬੋਲ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਤੇ ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ ਜੀ। ਤੇ ਚੰਗਾ ਪਸ਼ੂ ਬਾਈ ਜੀ, ਤੇ ਹੱਡਾਂ ਪੈਰਾਂ ਦੀ ਖੁੱਲੀ, ਬਾਕੀ ਚੌਦਾਂ ਪੰਦਰਾਂ ਲੀਟਰ ਦੁੱਧ ਆ ਥੱਲੇ। ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਝੋਟੀ ਦੀ ਤੇ ਚੰਗਾ ਪਸ਼ੂ ਬਾਈ। ਐਮ ਉਨੱਤੀ ਦੀ ਕੱਟੀ ਹੈ ਇਹ ਤੇ ਮੂੰਹੋਂ ਦੁੱਗੀ ਹੈ ਜੀ। ਬਾਕੀ ਅਟਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਬਾਈ ਝੋਟੀ ਦੀ।
ਚੰਗਾ ਪਸ਼ੂ ਹੈ ਬਾਈ ਜੀ, ਘਰੇ ਰੱਖਣ ਵਾਲਾ। ਟੌਪ ਕੁਆਲਿਟੀ ਦੀ ਬਾਈ ਝੋਟੀ, ਮੋਹਰਾ ਨਸਲ ਦੀ। ਅਟਰ ਕੁਆਲਿਟੀ ਚੈੱਕ ਕਰੋ ਵੀਰ ਵੀਰੇ। ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ ਬਾਈ ਜੀ। ਬਾਈ ਕੋਲ ਨੇ ਪੂਰੀ ਜਾਣਕਾਰੀ, ਨਾਲ ਹੈ ਕੱਟੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ?
ਮੇਰਾ ਵੀਰ ਪਰਛ ਹੈ ਜੀ, ਮੋਹਾਲੀ ਹੈ ਬਾਈ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਠੀਕ ਹੈ ਬਾਈ ਜੀ। ਤੇ ਬਾਈ ਜੀ, ਆਹ ਜਿਹੜੀ ਝੋਟੀ ਹੈ, ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਦੂਏ ਸੂਏ ਬਾਈ।
ਅੱਛਾ ਜੀ, ਨਾਲ ਕੀ ਕੱਟੀ ਹੈ ਨਾ ਜੀ?
ਕੱਟੀ।
ਤੇ ਕਿੰਨਾ ਦੁੱਧ ਹੈ ਵੀਰ ਥੱਲੇ ਤੇ?
ਇਹਦੇ ਹੈਗਾ ਜੀ ਤੇਰਾਂ ਚੌਦਾਂ ਕਿਲੋ।
ਅੱਛਾ, ਤੇਰਾਂ ਚੌਦਾਂ ਲੀਟਰ। ਬਾਈ ਜੀ, ਆਪਣੀ ਘਰ ਦੀ ਕਿ ਵਪਾਰ ਦਾ ਕੰਮ ਆਪਣਾ ਜੀ?
ਨਹੀਂ, ਮੈਂ ਘਰ ਜੋਗੀਆਂ ਲਈਆਂ ਬਾਈ।
ਅੱਛਾ ਠੀਕ ਹੈ, ਲਈਏ ਤੁਸੀਂ ਖਰੀਦੀ ਹੈ?
ਹਾਂਜੀ, ਖਰੀਦੀ ਆ ਮੈਂ ਬਾਈ।
ਠੀਕ ਹੈ ਬਾਈ ਜੀ। ਤੇ ਬਾਕੀ ਅੱਜ ਮੰਡੀ ਦਾ ਮੁੱਲ ਕਿਵੇਂ, ਰੇਟ ਕਿੰਨੇ ਦੀ ਮਿਲੀ ਵੀਰੇ ਆਪਾਂ ਨੂੰ ਇਹ?
ਇਹ ਠੀਕ ਮਿਲ ਗਈ ਬਾਈ, ਹੁਣ ਠੀਕ ਹੈ ਮੰਡੀ ਰੇਟ ਠੀਕ।
ਠੀਕ ਹੈ, ਤੇ ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂਜੀ ਹਾਂ, ਠੀਕ ਹੈ।
ਤੇ ਬਾਈ ਲਈ ਹੈ ਬਾਈ ਨੇ, ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਹੈ ਤੇ ਸਹੀ ਰੇਟ ਸਿਰ ਮਿਲ ਗਈ ਬਾਈ ਕਹਿੰਦਾ।
ਜਾ ਕੇ ਦਵਾ ਕੇ ਆਉਣੇ ਆ, ਤੇਰੀ ਜ਼ਿੰਮੇਵਾਰੀ ਆ।
ਚੰਗਾ ਪਸ਼ੂ ਹੈ ਬਾਈ ਜੀ। ਸਿੰਗਾਂ ਦਾ ਕੰਮ ਕਰਾਉਣਾ ਚਾਹੁੰਦਾ ਹੈ, ਉਹ ਵੀ ਕਰਾ ਸਕਦਾ ਇੱਥੇ। ਤੇ ਬਾਈ ਦਾ ਹੈਗਾ ਆਪਣਾ ਸਿੰਗਾਂ ਦਾ ਕੰਮ, ਤੇ ਬਾਈ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਸਕਦੇ, ਘਰਾਂ ਵੀ ਬੁਲਾ ਸਕਦੇ ਤੁਸੀਂ ਜੀ। ਤੇ ਇੱਕ ਨੰਬਰ ਦਾ ਕੰਮ ਹੈ ਬਾਈ ਦਾ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਆ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਦੀਸ਼ਾ ਜੀ, ਸਮਾਲਸਰ ਤੋਂ।
ਠੀਕ ਠੀਕ ਹੈ ਵੀਰੇ। ਤੇ ਬਾਈ ਜੀ, ਸਾਰੀਆਂ ਮੰਡੀਆਂ ਲਾਉਂਦੇ ਕਿ ਆਪਾਂ ਇਸੀ ਮੰਡੀ ਆਉਂਦੇ?
ਸਾਰੀਆਂ ਸਾਰੀਆਂ ਟੋਟਲ ਮੰਡੀਆਂ।
ਠੀਕ ਹੈ ਬਾਈ ਜੀ। ਤੇ ਘਰੇ ਵੀ ਕਰ ਸਕਦੇ ਹੋ ਵੀਰੇ ਆ ਕੇ?
ਘਰੇ ਵੀ ਜਾਈਦਾ, ਘਰੇ ਵੀ ਬੁਕਿੰਗ ਆਈ ਪਈ ਆ ਕੰਮ ਦੀ ਬਹੁਤ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਆਪ ਆਪਣਾ ਜੀ?
ਹਾਂਜੀ, ਨੜਿਨਵੇਂ ਇੱਕ ਅਠਵੰਜਾ ਜ਼ੀਰੋ ਪੰਦਰਾਂ ਸਤਵੰਜਾ ਜੀ।
ਹਾਂਜੀ ਵੀਰੇ, ਹਾਂ ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਨੜਿਨਵੇਂ ਇੱਕ ਅਠਵੰਜਾ ਜ਼ੀਰੋ ਪੰਦਰਾਂ ਸਤਵੰਜਾ।
ਹਾਂਜੀ ਠੀਕ ਹੈ। ਮਤਲਬ ਕਿਸੇ ਨੇ ਬੁਲਾਉਣਾ ਹੋਵੇ, ਇੱਕ ਦੋ ਦਿਨ ਪਹਿਲਾਂ ਫੋਨ ਕਰਕੇ ਬੁਲਾ ਸਕਦਾ ਹੈ ਵੀਰੇ।
ਹਾਂਜੀ ਹਾਂਜੀ, ਇੱਥੇ ਆਈਦਾ ਕਾਠਗੜ੍ਹ ਵਾਲਿਆਂ ਦੇ ਇਹਨਾਂ ਦੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਓਕੇ ਬਾਈ ਜੀ। ਤੇ ਬਾਈ ਨਾਲ ਕੰਟੈਕਟ ਕਰ ਸਕਦਾ ਹੈ। ਤੇ ਬਾਈ ਦਾ ਸਿੰਗਾਂ ਦਾ ਕੰਮ ਹੈ ਬਾਈ ਜੀ, ਕਿਉਂਕਿ ਸਿੰਗਾਂ ਦਾ ਹੀ ਮੇਨ ਕੰਮ ਹੈ ਵੀ ਸਜਾਵਟ ਲਈ। ਤੇ ਬਾਈ ਕਹਿੰਦਾ ਘਰੇ ਵੀ ਅਸੀਂ ਆ ਸਕਦੇ ਹਾਂ, ਜੇ ਕੋਈ ਬੁਲਾਉਣਾ ਚਾਹੁੰਦਾ ਫੋਨ ਕਰ ਸਕਦਾ। ਬਾਈ ਦਾ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ ਜੀ। ਠੀਕ ਹੈ ਵੀਰੇ, ਕੋਈ ਚੰਗੇ ਆਏ ਹੋਏ ਨੇ, ਜੇ ਕੋਈ ਆਉਣਾ ਚਾਹੁੰਦਾ ਮੰਡੀ ਆ ਸਕਦਾ ਵੀਰੇ। ਤੇ ਬਾਕੀ ਗਾਹਕ ਵਾਧੂ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈ ਜੀ, ਚੈਨਲ ਨੂੰ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਕੋਈ ਕਮੀ ਪੇਸ਼ੀ ਹੁੰਦੀ ਹੈ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਆਪਾਂ ਕਮੀ ਪੇਸ਼ੀ ਦੂਰ ਕਰਨੀ ਹੈ ਕਿਉਂਕਿ ਠੀਕ ਹੈ ਵੀਰੇ। ਤੇ ਬਾਕੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਗਰੁੱਪਾਂ ਵੀ ਸ਼ੇਅਰ ਕਰਦੇ ਕਰੋ ਮੇਰਾ ਵੀਰ ਚੈਨਲ ਨੂੰ, ਲਿੰਕ ਨੂੰ, YouTube link ਨੂੰ। ਤੇ ਬਾਈ ਜੀ, ਬਾਕੀ ਆਪਾਂ ਵੀਰੇ ਇਸ ਤੋਂ ਬਾਅਦ ਫੇਸਬੁੱਕ ਤੇ ਵੀ ਆਪਣਾ ਚੈਨਲ ਸਟਾਰਟ ਕਰਨ ਜਾ ਰਹੇ ਹਾਂ, ਜੋਤ ਡੇਅਰੀ ਫਾਰਮਿੰਗ ਇਕਿਆਸੀ ਵਾਲੀ ਸੇਮ। ਤੇ ਉੱਥੇ ਵੀ ਵੀਰੇ ਤੁਸੀਂ ਪੂਰਾ ਸਹਿਯੋਗ ਦੇਣਾ ਜਿੱਥੇ ਇੱਥੇ ਦੇ ਰਹੇ, ਜਿਵੇਂ ਇੱਥੇ ਦੇ ਰਹੇ ਹੋ। ਤੇ ਬਾਈ ਜੀ, ਆਪਾਂ ਪੂਰਾ ਟੌਪ ਦਾ ਕੰਮ ਤੁਹਾਡੇ ਲਈ ਹਰ ਇੱਕ ਮੰਡੀ ਕਵਰ ਕਰਦੇ ਹਾਂ ਜੀ। ਧੰਨਵਾਦ ਵੀਰੇ ਵੀਡੀਓ ਵਿੱਚ ਬਣੇ ਰਹਿਣ ਲਈ ਜੀ।